ਗਣੇਸ਼ ਹੈ ਮਹਾਰਾਸ਼ਟਰ ਅਖਾੜਾ। ਇੱਕ ਵਾਰੀ ਬਾਂਹ ਖੜ੍ਹੀ ਕਰੀਂ ਗਣੇਸ਼। ਪਹਿਲਵਾਨ ਜੀ, ਬਾਂਹ ਖੜ੍ਹੀ ਕਰਿਓ। ਗਣੇਸ਼ ਭਲਵਾਨ ਜੀ, ਬਾਂਹ ਖੜ੍ਹੀ ਕਰਿਓ। ਇਹ ਆ ਗਣੇਸ਼ ਅਖਾੜਾ ਮਹਾਰਾਸ਼ਟਰ। ਦੂਸਰੇ ਪਾਸੇ ਬਹੁਤ ਹੀ ਵਧੀਆ ਕਲਵਾ ਗੁੱਜਰ ਅਖਾੜਾ ਬਾਰਨ। ਕਲਵੇ, ਬਾਂਹ ਖੜ੍ਹੀ ਕਰ। ਅੱਜ ਦੇ ਦਿਨ ਦੀ ਵੱਡੀ ਕੁਸ਼ਤੀ ਹੈ। ਮੋਟਰਸਾਈਕਲ ਇਨਾਮ ਹੈ। ਆਉਂਦੇ ਸਾਲ ਸਾਡਾ ਭਰਾ ਕਮਲਜੀਤ ਗੋਨਾ, ਕੁਲਵਿੰਦਰ ਸਿੰਘ ਜੀ, ਹਰਜਿੰਦਰ ਸਿੰਘ ਜੀ ਹੈਪੀ ਕੈਨੇਡਾ ਐਲਾਨ ਕਰਦੇ ਕਿ ਸਾਡੇ ਪਰਿਵਾਰ ਦੇ ਵੱਲੋਂ ਦੋ ਬੁਲਟ ਮੋਟਰਸਾਈਕਲ ਹੋਣੇ ਆ। ਔਰ ਜਿਹੜਾ ਮੱਲ ਜਿੱਤ ਪ੍ਰਾਪਤ ਕਰ ਗਿਆ, ਉਹਨੂੰ 7000, ਜਿਹੜਾ ਉਪ ਜੇਤੂ।
ਗਣੇਸ਼ ਪਹਿਲਵਾਨ ਜੀ ਜਗਤਾਪ ਮਹਾਰਾਸ਼ਟਰ ਵਾਲਾ, ਦੋਨਾਂ ਮੱਲਾਂ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ।
ਤੇ ਇੱਕ ਹੋਰ ਜ਼ਰੂਰੀ ਸੂਚਨਾ ਕਿ ਸਾਡੇ ਜਿਹੜੇ ਕੈਨੇਡਾ ਬੈਠੇ ਨੌਜਵਾਨ, ਇਹਨਾਂ ਨੇ ਦੇਖਦੇ ਆ ਤੇ ਇਹਨਾਂ ਨੇ ਰੁਪਈਏ ਦੇਈ ਜਾਂਦੇ, ਬਿੱਲਾ ਪਿੱਛੇ ਜੇਬ ਭਰ ਕੇ ਬੈਗ ਬੈਠਾ ਰੁਪਈਆਂ ਦਾ। ਹਰਜਿੰਦਰ ਸਿੰਘ ਹੈਪੀ ਕੈਨੇਡਾ, ਕੁਲਵਿੰਦਰ ਸਿੰਘ ਕੈਨੇਡਾ, ਕਮਲਜੀਤ ਸਿੰਘ ਜੀ ਗੋਨਾ। ਆ ਜਿਹੜੀ ਪਟਕੇ ਦੀ ਕੁਸ਼ਤੀ ਹੋਣ ਲੱਗੀ ਹੈ, ਜੇਤੂ ਨੂੰ 7000 ਤੇ ਜਿਹੜਾ ਸੈਕੰਡ ਰਹੂਗਾ ਉਹਨੂੰ 5000 ਰੁਪਈਆ ਇਹਨਾਂ ਨੌਜਵਾਨਾਂ ਵੱਲੋਂ ਦਿੱਤਾ ਜਾਣਾ। ਜਿਹੜੇ ਪਹਿਲਾਂ ਵੀ ਕੀਤੇ ਉਹਨਾਂ ਨੂੰ ਵੀ 4000 ਤੇ 3000। ਦੋਨਾਂ ਕੁਸ਼ਤੀਆਂ ਨੂੰ ਸਾਡੇ ਕੋਲ ਪੈਸੇ ਪਹੁੰਚੇ ਹੋਏ ਆ। ਬਿੱਲਾ ਪੂਰਾ ਬੈਗ ਭਰ ਕੇ ਬੈਠਾ ਤੇ ਨਾਲ ਦੀ ਨਾਲ ਜਿਹੜੇ ਪੈਸੇ ਇਹ ਸਰਦਾਰ ਲੱਖਾ ਸਿੰਘ ਦਾ ਪਰਿਵਾਰ, ਜਿਹੜੇ ਪੈਸੇ ਹਰਜਿੰਦਰ ਸਿੰਘ ਹੈਪੀ, ਚੂਹੜ ਸਿੰਘ ਕੈਨੇਡਾ ਦਾ ਪਰਿਵਾਰ, ਕੁਲਵਿੰਦਰ ਸਿੰਘ ਜੀ, ਸਰਦਾਰ ਅਜੈਬ ਸਿੰਘ ਦਾ ਲੜਕਾ, ਕਮਲਜੀਤ ਗੋਨਾ ਜੀ ਕੈਨੇਡਾ ਵਾਲੇ ਪਰਿਵਾਰਾਂ ਵੱਲੋਂ ਪੂਰੀ ਮਾਲਕ ਪੈਸਿਆਂ ਦੀ ਪੂਰੀ ਕਿਰਪਾ ਕੀਤੀ ਰਾਜਾ ਸਾਹਿਬ ਮਹਾਨ ਇਹਨਾਂ ਨੌਜਵਾਨਾਂ ਤੇ, ਔਰ ਦਾਨ ਵੀ ਬੜਾ ਖੁੱਲ੍ਹ ਕੇ ਕਰਦੇ ਨੇ, ਬਹੁਤ ਵੱਡਾ ਯੋਗਦਾਨ ਪਾ ਰਹੇ ਨੇ। ਉਧਰ ਸਾਡਾ ਬਲਵੀਰ ਸਿੰਘ ਜੀ ਬਿੱਟੂ ਕੈਨੇਡਾ ਵਾਲਾ ਪਰਿਵਾਰ, ਉਹਨਾਂ ਵੱਲੋਂ ਵੀ ਬਹੁਤ ਵੱਡਾ ਯੋਗਦਾਨ, ਉਹਦੇ ਨਾਲ ਦੇ ਸਾਥੀਆਂ ਤੋਂ ਉਹਨਾਂ ਵੱਲੋਂ ਬਹੁਤ ਵੱਡਾ ਯੋਗਦਾਨ ਪਾਇਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਲਓ, ਸਿਰੇ ਦੀਆਂ ਕੁਸ਼ਤੀਆਂ ਦੇ ਵਿੱਚ ਜ਼ਿੰਮੇਵਾਰੀ ਤੇ ਅੱਜ ਦੀ ਫਾਈਨਲ ਕੁਸ਼ਤੀ, ਤਾੜੀਆਂ ਮਾਰ ਦਿਓ। ਲਓ, ਗਣੇਸ਼ ਤੇ ਕਲਵਾ, ਕੁਝ ਵੀ ਹੋ ਸਕਦਾ ਕੁਸ਼ਤੀ ਦਾ, ਦੋਨਾਂ ਭਲਵਾਨਾਂ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ ਕਿ ਵੱਜ ਵੱਜ ਸ਼ੇਰਾ ਸਮਾਂ ਬੜਾ ਮਾੜਾ ਚੱਲੇ। ਅੱਜ ਵੀ 84 ਵਾਲੇ ਜ਼ਖਮ ਨਾ ਵਾਲੇ, ਮਾਸ ਦੀਆਂ ਬੋਟੀਆਂ ਨੂੰ ਇੱਲਾਂ ਪੈ ਗਈਆਂ। ਆਓ ਤਾੜੀ ਮਾਰ ਦਿਓ। ਉੱਪਰਲੇ ਪਾਸੇ ਕਲਵਾ ਪਹਿਲਵਾਨ ਗੁੱਜਰ, ਅਖਾੜਾ ਬਾਰਨ, ਅਜੇ ਪਹਿਲਵਾਨ ਜੀ ਬਾਰਨ ਦਾ ਚੰਡਿਆ ਹੋਇਆ ਪੱਠਾ, ਜਿਹਦੇ ਦਰਮਿਆਨ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ।
ਬਿੱਲੇ, ਇੱਕ ਵਾਰੀ ਆ ਬਰਿੰਦਰ ਆਏ।
ਬਹੁਤ ਵਧੀਆ ਕੁਸ਼ਤੀ ਉਧਰ ਜਥੇਦਾਰ ਰਣਜੀਤ ਸਿੰਘ ਜੀ ਝਿੰਗੜ ਸਾਹਿਬ। ਆਹ ਦੇਖੋ, ਕੁਸ਼ਤੀ ਦਾ ਸਵਾਦ ਵੱਖਰਾ ਹੈ। ਕਲਵਾ ਗੁੱਜਰ ਹੈ, ਇਹ ਬਾਰਨ ਅਖਾੜੇ ਦਾ ਹੈ, ਗੁਰਦੇਵ ਪਹਿਲਵਾਨ ਦਾ ਪੱਠਾ ਹੈ। ਇਧਰਲੇ ਪਾਸੇ ਗਣੇਸ਼ ਹੈ ਮਹਾਰਾਸ਼ਟਰ। ਮੈਂ ਅਵਤਾਰ ਸਿੰਘ ਜੀ ਭੋਲਾ ਖਹਿਰਾ ਭੱਟੀਆਂ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਅਮਰੀਕਾ ਵਾਲਿਆਂ ਦਾ, ਜਿਨ੍ਹਾਂ ਨੇ ਕਰਨ ਨੂੰ ਬਲੈਰੋ ਗੱਡੀ ਦੇ ਨਾਲ ਮਾਨ ਸਨਮਾਨ ਕੀਤਾ ਹੈ। ਉਧਰ ਮੈਨੂੰ ਲੱਗਦਾ ਕਿ ਗੱਲ ਇਹ ਮਿੰਟਾਂ ਸਕਿੰਟਾਂ ਦੇ ਵਿੱਚ ਨੌਜਵਾਨ ਮੁਕਾਊ, ਪਰ ਨਹੀਂ, ਕਮਲਜੀਤ ਗੋਨਾ, ਕੁਲਵਿੰਦਰ ਸਿੰਘ ਹੋਰਾਂ ਦਾ, ਹਰਜਿੰਦਰ ਸਿੰਘ ਜੀ ਹੈਪੀ ਕੈਨੇਡਾ, ਆਉਂਦੇ ਸਾਲ ਕਹਿੰਦੇ ਦੋ ਬੁਲਟ ਮੋਟਰਸਾਈਕਲ, ਜੇਤੂ ਮੱਲ ਨੂੰ 50,000, ਅੱਜ ਜਿਹੜਾ ਮੱਲ ਜੇਤੂਗਾ 7000 ਉਹਨੂੰ, 5000 ਉਪ ਜੇਤੂ ਨੂੰ। ਮਾਨ ਸਨਮਾਨ ਹੈ ਕਿ ਸੀਲ ਸਬਰ ਕਰ ਭਗਤ ਕਬੀਰ ਵਾਂਗੂ, ਰੁੱਖੀ ਖਾ ਕੇ ਘੁੱਟ ਪਾਣੀ ਦਾ ਪੀ ਛੱਡੇ, ਦੁੱਖ ਸੁੱਖ ਸਰੀਰ ਤੇ ਸਹੀ ਜਾਵੇ, ਦੁਖੀ ਹੋਵੇ ਨਾ ਮੂੰਹੋਂ ਸੀ ਕੱਢੇ। ਉਸ ਬਲਦ ਨੂੰ ਗੱਡੇ ਨਾਲ ਜੋੜਨਾ ਕੀ, ਜਿਹੜਾ ਬਲਦ ਗੱਡੇ ਦੀ ਨੀਂਹ ਛੱਡੇ। ਉਸ ਮੱਲ ਨੇ ਕੁਸ਼ਤੀਆਂ ਢਾਉਣੀਆਂ ਕੀ, ਜਿਹੜਾ ਘੁਲਣ ਤੋਂ ਪਹਿਲਾਂ ਜੀ ਛੱਡੇ। ਕਦੇ ਆਖਾ ਉਸਤਾਦ ਦਾ ਮੋੜੀਏ ਨਾ, ਭਾਵੇਂ ਵਿੱਚ ਖਰਾਸ਼ ਦੇ ਪੀਹ ਛੱਡੇ। ਫੇਰ ਦੀਨਾ ਜੇ ਰੱਬ ਦੀ ਮਿਹਰ ਹੋ ਜਾਏ ਤਾਂ ਪੈਰ ਧੋ ਕੇ ਉਸਤਾਦਾਂ ਦੇ ਪੀ ਛੱਡੇ। ਹਾਂਜੀ, ਜਥੇਦਾਰ ਰਣਜੀਤ ਸਿੰਘ ਜੀ ਝਿੰਗੜ ਸਾਹਿਬ ਜੀ।
ਬਲਵਿੰਦਰ ਸਾਹਿਬ, ਜਿਹੜੀ ਕੁਸ਼ਤੀ ਪਹਿਲਾਂ ਹੋ ਗਈ, ਜਿਹਦਾ ਪ੍ਰਾਈਜ਼ ਦੇਣਾ, ਸਟੇਜ ਤੇ ਪਹੁੰਚੋ ਦੋ ਜਣੇ।
ਹਾਂਜੀ, ਮੈਂ
ਬਲਵਿੰਦਰ ਜੀ, ਦੱਸੋ ਸਾਨੂੰ ਆ ਕੇ ਇਹਨਾਂ ਨੂੰ ਕਿੱਦਾਂ ਕਿੱਦਾਂ ਕਰਦੇ ਇਨਾਮ ਜਿਹੜੇ।
ਸਰਦਾਰ ਬਲਵਿੰਦਰ ਸਿੰਘ ਜੀ ਝਿੰਗੜ ਸਾਹਿਬ ਸਟੇਜ ਤੇ ਜਾਇਓ। ਨਾਲ ਬਿੱਲਾ ਪੰਡਿਤ ਜੀ, ਤੁਹਾਨੂੰ ਬੇਨਤੀ ਹੈ ਸਟੇਜ ਤੇ ਜਥੇਦਾਰ ਰਣਜੀਤ ਸਿੰਘ ਜੀ ਝਿੰਗੜ ਸਾਹਿਬ, ਜਿਹੜੀਆਂ ਦੋ ਕੁਸ਼ਤੀਆਂ ਪਹਿਲਾਂ ਨਿਬੜੀਆਂ, ਉਹਨਾਂ ਦਾ ਮਾਨ ਸਨਮਾਨ ਦੇਣਾ ਹੈ। ਬਿੱਲਾ ਪੰਡਿਤ ਜੀ ਸਟੇਜ ਤੇ, ਕਰਮਜੀਤ ਜੀ ਗੱਲ ਕਰਦੇ ਨੇ।
ਜਗ੍ਹਾ ਹਲਕਾ ਕਰ ਲਓ ਥੋੜ੍ਹਾ ਜਿਹਾ, ਜਗ੍ਹਾ ਹਲਕਾ ਕਰ ਲਓ, ਆਪਾਂ ਭਲਵਾਨਾਂ ਨੂੰ ਥੋੜ੍ਹਾ ਜਿਹਾ ਤਿੱਖਾ ਕਰ ਦਈਏ। ਅੱਜ ਦੀ ਇਹ ਵੱਡੀ ਕੁਸ਼ਤੀ ਚੱਲ ਰਹੀ ਹੈ। ਬੱਗਾ ਸੋਹਣ ਸਾਹਿਬ, ਥੋੜ੍ਹਾ ਜਿਹਾ ਆਵਾਜ਼ ਨੂੰ ਖੋਲ੍ਹ ਦਈਏ। ਸਰਦਾਰ ਨਿਰਮਲ ਸਿੰਘ ਜੀ ਢੰਡਾ ਸਾਹਿਬ, ਸੁਸਾਇਟੀ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ 1000 ਰੁਪਏ ਜੇਤੂ ਮੱਲ ਦੇ ਲਈ ਹੈ। ਧੰਨ ਧੰਨ ਨਾਭ ਕੰਵਰ ਰਾਜਾ ਸਾਹਿਬ ਦੀ ਕਿਰਪਾ ਹੈ, ਉਹਨਾਂ ਦੀ ਸੰਗਤ ਦੇ ਵੱਲੋਂ ਦੋਨਾਂ ਪਹਿਲਵਾਨਾਂ ਲਈ 5-500 ਦੇ ਵੱਡੇ ਸਤਿਕਾਰ ਪੁੱਜਦੇ ਹੋਏ ਹੈ। ਸਰਦਾਰ ਨਿਰਮਲ ਢੰਡਾ ਜੀ, ਉਹਨਾਂ ਦਾ ਧੰਨਵਾਦ ਹੈ, ਜਿਹੜੇ ਸੁਸਾਇਟੀ ਦੇ ਪ੍ਰਧਾਨ ਸਾਹਿਬ, ਉਹਨਾਂ ਦੇ ਵੱਲੋਂ ਸਾਡੇ ਦੋਨਾਂ ਬੁਲਾਰਿਆਂ ਲਈ ਵੱਡਾ ਮਾਣ ਤੇ ਸਤਿਕਾਰ ਪੁੱਜਦਾ ਹੋਇਆ ਹੈ। ਲਓ, ਸਿਰੇ ਦੀ ਕੁਸ਼ਤੀ ਚੱਲ ਰਹੀ ਦੋਨਾਂ ਮੱਲਾਂ ਦੇ ਦਰਮਿਆਨ। ਕਲਵਾ ਪਹਿਲਵਾਨ ਜੀ ਗੁੱਜਰ ਅਖਾੜਾ ਬਾਰਨ ਤੇ ਦੂਸਰੇ ਪਾਸੇ ਮੱਲ ਸਾਹਮਣੇ ਦੇਖਾਂਗੇ ਇਸ ਵੇਲੇ ਗਣੇਸ਼ ਪਹਿਲਵਾਨ ਜੀ ਜਗਤਾਪ ਮਹਾਰਾਸ਼ਟਰ ਦੇ ਦਰਮਿਆਨ ਅੱਜ ਦੀ ਵੱਡੀ ਕੁਸ਼ਤੀ ਚੱਲ ਰਹੀ ਹੈ। ਐਨ ਦੁਨੀਆ ਦੇ ਮੰਨੇ ਪਰਮੰਨੇ ਮੱਲਾਂ ਦੇ ਦਰਸ਼ਨ ਸਮੁੱਚੇ ਨਗਰ ਝਿੰਗੜਾਂ ਦੀ ਧਰਤੀ ਦੇ ਵਿੱਚ ਕਰਵਾਏ ਗਏ ਆ। ਇੱਧਰ ਭਰਾ ਸਾਡਾ ਹੈਂਡੀਕੈਪਡ ਡੰਡ ਲਾ ਕੇ ਦਿਖਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਭਰਾਵਾਂ ਦਾ ਵੀ, ਉੱਪਰ ਵੱਧ ਚੜ੍ਹ ਕੇ ਸਹਿਯੋਗ ਦੇਣਾ ਕਿ ਬੁੱਕਾਂ ਭਰ ਭਰ ਵੰਡਦੇ ਸੀ ਜੋ ਹੋਰਾਂ ਨੂੰ, ਸਮਾਂ ਬਦਲੇ ਲਾਈਨ 'ਚ ਖੜ੍ਹਦੇ ਦੇਖੇ ਨੇ। ਉਸ ਮਾਲਕ ਦੇ ਕਿਹੜਾ ਜਾਣੇ ਰੰਗਾਂ ਨੂੰ, ਜਿਉਂਦੇ ਡੁੱਬਦੇ ਡੁੱਬੇ ਤਰਦੇ ਦੇਖੇ ਨੇ। ਕਹਿੰਦੇ ਸੀ ਵਹਿਮ ਦਾ ਇਲਾਜ ਕੋਈ ਨਹੀਂ, ਚੌਂਕਾਂ ਦੇ ਵਿੱਚ ਖੋਪੇ ਧਰਦੇ ਦੇਖੇ ਨੇ। ਵਕਤ ਬਦਲਦਾ ਕਿਸੇ ਨੂੰ ਪੁੱਛ ਕੇ ਨਾ, ਵੱਡੇ ਵੱਡੇ ਜੇਤੂ ਹਰਦੇ ਦੇਖੇ ਨੇ। ਪਾਰਸ ਮਾਨ ਕਰੀਂ ਨਾ ਫੋਕੀ ਸ਼ੋਹਰਤ ਦਾ, ਉਹ ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਹਲਕੀ ਜਿਹੀ ਸੱਟ ਮਹਿਸੂਸ ਕਰ ਰਿਹਾ ਗਣੇਸ਼, ਮਾਲਕ ਅੱਗੇ ਅਰਦਾਸ ਕਰੀਏ, ਦੁਆ ਕਰੀਏ। ਕਲਵੇ ਦਾ ਲੱਗਦਾ ਸਿਰ ਵੱਜਾ, ਇਦਾਂ ਹੀ ਵੀਰੇ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮਿੱਤਰਾਂ ਦੀ ਦੁਨੀਆ ਚੋਂ
ਦੇ ਛਿੰਝ ਮੇਲੇ ਲੈ ਕੇ ਮੱਲ ਪੁੱਜੇ, ਆਪਾਂ ਸਤਿਕਾਰ ਰੱਖਾਂਗੇ ਕਿ ਪਿੰਜਰਾ ਲੱਖ ਹੋਵੇ ਭਾਵੇਂ ਸੋਨੇ ਦਾ, ਆਜ਼ਾਦ ਪੰਛੀ ਜਿਹਾ ਮਜ਼ਾ ਨਹੀਂ ਆ ਸਕਦਾ। ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਪਾ ਕੇ ਮੰਦਰ ਦੇ ਅੰਦਰ ਨਹੀਂ ਜਾ ਸਕਦਾ। ਤਾਰੂ ਲੱਖ ਹੋਵੇ ਭਾਵੇਂ ਸਮੁੰਦਰਾਂ ਦਾ, ਬਿਨਾਂ ਮਲਾਹ ਦੇ ਨਹੀਂ ਪਾਰ ਜਾ ਸਕਦਾ। ਪਿਆਰਾ ਸਿੰਘਾ ਸ਼ੇਰ ਮਰ ਜਾਊ ਭੁੱਖ ਦੁੱਖੋਂ, ਪਰ ਮਰਦਾ ਮਰਦਾ ਕਦੇ ਘਾਹ ਨਹੀਂ ਖਾ ਸਕਦਾ। ਦੁਬਾਰਾ ਫੇਰ ਕੁਸ਼ਤੀ ਸ਼ੁਰੂ ਹੋ ਚੁੱਕੀ ਹੈ। ਇੱਕ ਵਾਰ ਫੇਰ ਤੋਂ ਦਾਦਿਆਂ ਦੇ ਨਾਂ ਦੀ ਖੁੱਲ੍ਹ ਕੇ ਤਾੜੀਆਂ ਮਾਰ ਦਈਏ। ਦੋਨੇ ਪਹਿਲਵਾਨ ਫੇਰ ਤੋਂ ਆਹਮਣੇ ਸਾਹਮਣੇ ਨੇ। ਕਲਵਾ ਪਹਿਲਵਾਨ ਜੀ ਬਾਰਨ ਅਖਾੜਾ ਤੇ ਦੂਸਰੇ ਪਾਸੇ ਗਣੇਸ਼ ਜਗਤਾਪ ਮਹਾਰਾਸ਼ਟਰ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ।
ਸੰਦੀਪ ਸਿੰਘ ਸਨ ਆਫ ਅਵਤਾਰ ਸਿੰਘ ਘੋਲਾ, ਦੋਨਾਂ ਭਲਵਾਨਾਂ ਲਈ 5-500 ਦੇ ਵੱਡੇ ਸਹਿਯੋਗ ਇਹ ਜਿਹੜੇ ਪੁੱਜਦੇ ਕੀਤੇ ਆ, ਬਹੁਤ ਵੱਡਾ ਧੰਨਵਾਦ ਹੈ ਕਿ ਮਿਰਗਾਂ ਦੇ ਅੰਦਰ ਹੀ ਕਸਤੂਰੀ ਹੁੰਦੀ ਹੈ, ਹਰ ਕੰਮ ਲਈ ਮਿਹਨਤ ਜ਼ਰੂਰੀ ਹੁੰਦੀ ਹੈ। ਮੋਮਬੱਤੀ ਦੇ ਕੜਾਹੇ ਕਦੇ ਰਿੱਝਦੇ ਨਹੀਂ ਹੁੰਦੇ ਤੇ ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ। ਬੱਗਾ ਸਾਊਂਡ ਨੂੰ ਬੇਨਤੀ, ਥੋੜ੍ਹੀ ਆਵਾਜ਼ ਖੋਲ੍ਹ ਦੇ ਮੇਰਾ ਵੀਰ, ਵਿੱਚ ਵਾਲੇ ਮਾਈਕ ਦੀ।
ਮੈਂ ਰਾਜਾ ਸਾਹਿਬ ਮਹਾਰਾਜ ਦੇ ਨਾਲ ਪਿਆਰ ਕਰਨ ਵਾਲੀ ਸਾਡੀ ਸੰਗਤ, ਮਹਾਰਾਜ ਦੇ ਸ਼ਰਧਾਲੂ, ਅਗਲੇ ਛਿੰਝ ਵਾਸਤੇ ਦਿਲਾਵਰ ਸਿੰਘ ਜੀ ਸੁਪੁੱਤਰ ਗੁਲਜ਼ਾਰੀ ਰਾਮ ਜੀ, ਪਿੰਡ ਝਿੰਗੜਾ ਤੋਂ ਦਿਲਾਵਰ ਸਿੰਘ ਜੀ ਸੁਪੁੱਤਰ ਗੁਲਜ਼ਾਰੀ ਰਾਮ 1 ਲੱਖ ਰੁਪਈਆ ਅਗਲੇ ਸਾਲ ਛਿੰਝ ਵਾਸਤੇ ਨੌਜਵਾਨ ਅਨਾਉਂਸਮੈਂਟ ਕਰਾ ਕੇ ਗਿਆ।
ਬਹੁਤ ਹੀ ਵਧੀਆ ਜੀ।
ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਦਸਾਂ ਨੌਂ ਦੀਆਂ ਕਿਰਤ ਕਮਾਈ ਨੂੰ ਸਫਲ ਕਰਨ ਵਾਸਤੇ ਅਗਲੇ ਸਾਲ ਲਈ 1 ਲੱਖ ਰੁਪਏ ਲਈ ਅਨਾਉਂਸਮੈਂਟ ਕਰਾਈ ਆ। ਦਿਲਾਵਰ ਸਿੰਘ ਪੁੱਤਰ ਗੁਲਜ਼ਾਰੀ ਰਾਮ ਜੀ ਦਾ ਬਹੁਤ ਬਹੁਤ ਧੰਨਵਾਦ।
ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਧੰਨ ਧੰਨ ਰਾਜਾ ਸਾਹਿਬ ਜੀ ਇਹਨਾਂ ਖਜ਼ਾਨਿਆਂ ਨੂੰ ਹੋਰ ਭਰਪੂਰ ਕਰਨ। ਰਾਜਾ ਜੀ ਬਲੀ ਕਰਿਓ ਜੀ ਭਲੀ। ਬਹੁਤ ਸੋਹਣਾ ਛਿੰਝ ਮੇਲਾ ਹੈ। ਮਹਾਰਾਜ ਪ੍ਰੀਤਮ ਪਾਤਸ਼ਾਹ ਜੀ ਦੀ ਇਹ ਬਖਸ਼ੀ ਹੋਈ ਦਾਤ ਹੈ। ਸਾਰੀਆਂ ਪੱਟੀਆਂ ਦਾ, ਸਾਰੇ ਲੰਬੜਦਾਰ ਸਾਹਿਬਾਨਾਂ ਦਾ, NRI ਭਰਾਵਾਂ ਦਾ, ਨਗਰ ਪੰਚਾਇਤ ਦਾ ਬਹੁਤ ਵੱਡਾ ਸਹਿਯੋਗ ਹੈ। ਕੁਸ਼ਤੀ ਬਹੁਤ ਵਧੀਆ ਹੈ। ਜਸ਼ਨ ਐਂਡ ਬੱਗਾ ਸਾਊਂਡ ਸਰਵਿਸ ਝਿੰਗੜਾ ਤੇ ਬਖਲੌਰ। ਬਹੁਤ ਵਧੀਆ ਛੋਟੀ ਬਾਈ ਨੂੰ ਵੱਡਿਆ ਕੀਤਾ ਹੈ ਕਿ ਚਾਦਰ ਦੇ ਕੇ ਪੈਰ ਪਸਾਰਾਂ, ਗੱਲ ਛੱਡੀ ਨਾ ਤਕਦੀਰਾਂ ਤੇ, ਮੰਜ਼ਿਲ ਦੇ ਵੱਲ ਜਾਣਾ, ਨਾ ਕਰਦਾ ਮਾਣ ਅਮੀਰਾਂ ਤੇ, ਦੌਰ ਦੂਰ ਦਾ ਪਤਾ ਨਹੀਂ ਕੋਈ, ਪਰ ਲੱਭ ਲਿਆਉਣਾ ਸਮੇਂ ਲੱਗੀ ਨੂੰ, ਮਿਹਨਤ ਵਾਲਾ ਨਾਕਾ ਲਾ ਕੇ ਘੇਰਾਂਗੇ ਇੱਕ ਦਿਨ ਤਰੱਕੀ ਨੂੰ।
ਇੱਕ ਮਿੰਟ ਜੀ, ਮੈਂ ਬੇਨਤੀ ਕਰਦਾ ਕਿ ਜਿਹੜਾ ਮੋਟਰਸਾਈਕਲ ਆਂਗਰ ਸਿੰਘ ਦੇ ਪੁੱਤਰ ਤੀਰਥ ਸਿੰਘ ਪੁੱਤਰਾ ਮੰਗਲ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਦਾ ਭਾਣਜਾ ਆਇਆ ਸੀ ਸਾਡੇ ਪਾਸ, ਮੋਟਰਸਾਈਕਲ ਦੀਆਂ ਚਾਬੀਆਂ ਦੇਣੀਆਂ ਪਹਿਲਵਾਨਾਂ ਨੂੰ। ਆਇਓ ਜਰਾ ਕਿ ਮੋਟਰਸਾਈਕਲ ਦੇ ਨਾਲ ਆਪਣੇ ਵੀ ਤੁਸੀਂ ਆ ਕੇ ਫੋਟੋ ਕਰਾ ਲਓ ਪਰਿਵਾਰ ਦੀ।
ਬਹੁਤ ਵਧੀਆ, ਉਧਰ ਮੋਟਰਸਾਈਕਲ ਜਿਸ ਪਰਿਵਾਰ ਦੇ ਵੱਲੋਂ ਆਇਆ, ਲਾਗੇ ਆ ਜਾਓ। ਆਉਂਦੇ ਸਾਲ ਦੋ ਦੁੱਗ ਦੁੱਗ ਦੇਣੇ ਆ। ਕਮਲਜੀਤ ਗੋਨਾ, ਕੁਲਵਿੰਦਰ ਸਿੰਘ ਜੀ, ਹਰਜਿੰਦਰ ਸਿੰਘ ਜੀ, ਹੈਪੀ ਕੈਨੇਡਾ ਵਾਲੇ ਐਲਾਨ ਕਰਦੇ ਆ, ਨਾਲ ਜੇਤੂ ਮੱਲ ਨੂੰ 50,000 ਦੇਣਾ। ਅੱਜ ਜਿਹੜਾ ਮੱਲ ਜਿੱਤੂਗਾ, ਉਹਨੂੰ 7000, ਉਪ ਜੇਤੂ ਨੂੰ 5000 ਰੁਪਇਆ ਰਕਮ ਜਿਹੜੀ, ਉਹ ਇਨਾਮ ਜਿਹੜਾ ਸਟੇਜ ਦੇ ਉੱਪਰ ਨਗਦ ਰਾਸ਼ੀ ਫੜਾ ਦਿੱਤੀ ਗਈ ਹੈ। ਬਹੁਤ ਵਧੀਆ ਕੁਸ਼ਤੀ ਜਿਹੜੀ ਹੈ ਅਖਾੜੇ ਚੱਲਦੀ ਹੋਈ। ਕੌਣ ਜਿੱਤਦਾ ਹੈ? ਇੱਕ ਪਾਸੇ ਗਣੇਸ਼ ਹੈ, ਦੂਸਰੇ ਪਾਸੇ ਕਹਿੰਦੇ ਕਿ ਬਹੁਤ ਹੀ ਵਧੀਆ ਕਲਵਾ ਗੁੱਜਰ ਤੇ ਗੱਲ ਕਰਨ ਦੀ ਕਰਦਾ।
ਬਹੁਤ ਬਹੁਤ ਸਤਿਕਾਰ ਸਰਦਾਰ ਰਣਜੀਤ ਸਿੰਘ ਜੀ ਝੰਗੜ ਸਾਹਿਬ ਹੋਣਾਂ ਵੱਲੋਂ ਅਗਲੇ ਸਾਲ ਲਈ 2 ਲੱਖ ਦੇ ਵੱਡੇ ਸਹਿਯੋਗ ਨਾਲ। ਔਰ ਕਿਤੇ ਸਾਡੇ ਭਰਾਵਾਂ ਨੇ ਬਹੁਤ ਵੱਡਾ ਪਿਆਰ ਦਿੱਤਾ, ਕਮਲਜੀਤ ਸਿੰਘ ਗੋਨਾ, ਕੁਲਵਿੰਦਰ ਸਿੰਘ, ਹਰਜਿੰਦਰ ਸਿੰਘ ਹੈਪੀ ਕੈਨੇਡਾ, ਦੋ ਬੁਲਟ ਪਲੱਸ 50,000 ਰੁਪਏ ਅਗਲੇ ਸਾਲ ਲਈ ਹੈ। ਆਹ ਚੱਲਦੀ ਕੁਸ਼ਤੀ ਲਈ 7 ਤੇ 5000 ਦੇ ਯੋਗਦਾਨ ਹੋਣਗੇ। ਅੱਜ ਦੀ ਵੱਡੀ ਕੁਸ਼ਤੀ, ਫਾਈਨਲ ਕੁਸ਼ਤੀ ਚੱਲ ਰਹੀ ਹੈ। ਕਲਵਾ ਪਹਿਲਵਾਨ ਜੀ ਗੁੱਜਰ ਅਖਾੜਾ ਬਾਰਨ, ਗੁਰਦੇਵ ਪਹਿਲਵਾਨ ਜੀ ਮਲਕਪੁਰ, ਥੱਲੇ ਪਾਸੇ ਗਣੇਸ਼ ਜਗਤਾਪ ਮਹਾਰਾਸ਼ਟਰ ਵਾਲਾ। ਜੇ ਕੁਸ਼ਤੀ ਦਾ ਸਵਾਦ ਆਉਂਦਾ, ਤਾੜੀ ਮਾਰ ਦਿਓ ਜ਼ੋਰਦਾਰ। ਮੁੰਡੇ ਨੇ ਆੜ੍ਹਤੀਆਂ ਦੇ ਸਿਰਹਾਣੇ ਵਾਂਗੂ ਇਕੱਠਾ ਕਰਕੇ ਰੱਖ ਦਿੱਤਾ। ਲਓ ਗਣੇਸ਼ ਕਹਿੰਦੇ ਬੱਲੇ ਬੱਲੇ ਕਰਾ ਗਿਆ, ਹੋ ਗਿਆ ਸਾਹਮਣੇ, ਪਰ ਇਧਰਲੇ ਪਾਸੇ ਓ ਇਧਰਲੇ ਪਾਸੇ। ਹਜੇ ਨਹੀਂ, ਹਜੇ ਨਹੀਂ ਸਵਾਦ ਆਉਂਦਾ ਕੁਸ਼ਤੀ ਦਾ। ਆਓ ਸਿਰਾ ਕੁਸ਼ਤੀ ਚੱਲ ਰਹੀ ਹੈ ਕਿ ਪੈਰਾਂ ਦੇ ਵਿੱਚ ਬਹਿ ਕੇ ਹੀ ਗੁਣ ਲੈਣਾ ਪੈਂਦਾ ਏ। ਜਿੰਨੇ ਮਰਜ਼ੀ ਉੱਚੇ ਹੋ ਜਾਓ, ਨੀਵੇਂ ਰਹਿਣਾ ਪੈਂਦਾ ਏ, ਮਿਹਨਤ ਕਰਨੀ ਪੈਂਦੀ। ਸਾਰੇ ਛੱਡ ਸਵਾਦਾਂ ਨੂੰ, ਆਓ ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ, ਆਓ ਮੱਤ ਉਸਤਾਦਾਂ ਨੂੰ। ਇਹ ਉਸਤਾਦਾਂ ਦੇ ਝੰਡੇ ਚੇਲੇ ਆ। ਇਸ ਵੇਲੇ ਬੱਲੇ ਬੱਲੇ ਹੋਈ ਪਈ ਆ। ਐਨ ਦੁਨੀਆ ਦੇ ਵੱਡੇ ਵੱਡੇ ਮੱਲਾਂ ਦੇ ਦਰਸ਼ਨ ਸਾਡੇ ਬਲਵਿੰਦਰ ਸਿੰਘ ਜੀ ਝਿੰਗੜ ਸਾਹਿਬ ਉਹਨਾਂ ਨੇ ਚੁਣ ਚੁਣ ਕੇ ਹੀਰੇ ਲਿਆਂਦੇ ਆ। ਬਿੱਲੂ ਪੰਡਤ ਜੀ ਉਹਨਾਂ ਨੇ ਜੋੜੀਆਂ ਬਣਾ ਕੇ ਕੱਲੀ ਕੱਲੀ ਪਰਚੀ ਸਾਡੇ ਕੋਲ ਪੁੱਜਦੀ ਕੀਤੀ ਆ। ਧੰਨਵਾਦ ਸਾਰੇ ਨਗਰ ਨਿਵਾਸੀਆਂ ਦਾ, NRI ਭਰਾਵਾਂ ਦਾ।
ਦੂਸਰਾ ਇਨਾਮ ਜਿਹੜਾ ਸੀਗਾ, ਜੋ ਕੁਸ਼ਤੀ ਹੋ ਕੇ ਹਟੀ ਆ, ਗਗਨਦੀਪ ਸਿੰਘ ਜੀ ਸੁਪੁੱਤਰ ਜਗਦੀਪ ਸਿੰਘ ਜੀ, ਜਿਨ੍ਹਾਂ ਵੱਲੋਂ ਇੱਕ ਸੋਨੇ ਦੀ ਮੁੰਦੀ 41,400 ਰੁਪਏ ਦੀ, 7000 ਰੁਪਏ ਉਹਨਾਂ ਦੇ ਨਾਲ ਸਾਡਾ ਲੰਬੜਦਾਰ ਕਮਲਜੀਤ ਸਿੰਘ ਜੀ ਕੈਰੋਂ, ਉਹ ਨਾਲ ਹੋਣਗੇ। ਮੈਂ ਪ੍ਰਬੰਧਕਾਂ ਨੂੰ ਬੇਨਤੀ, ਬਲਵਿੰਦਰ ਜੀ ਆ ਉਹ ਵੀ ਪ੍ਰਾਈਜ਼ ਦੇ ਦਿਓ, ਉਹ ਵੀ ਦੇ ਦਿਓ ਪ੍ਰਾਈਜ਼। ਫਿਰ ਪਟਕੇ ਵਾਲੀ ਕੁਸ਼ਤੀ ਦਾ ਬਾਅਦ ਚ ਦਿੰਦੇ ਆ, ਉਹ ਵੀ ਹੁਣ ਦੇ ਦਈਏ ਇਹਨਾਂ ਨੂੰ। ਪਹਿਲਵਾਨ ਆ ਜਾਓ। ਜਿਹੜੇ ਪਹਿਲਵਾਨ ਘੁਲ ਕੇ ਗਏ ਨੇ,
ਧੌਣ ਤੇ ਗੋਡਾ।
ਦੋ ਕੁਸ਼ਤੀਆਂ ਹੋ ਕੇ ਹਟੀਆਂ ਲੱਖ ਰੁਪਏ ਵਾਲੀਆਂ, ਉਹਨਾਂ ਨੂੰ ਬੇਨਤੀ ਹੈ ਕਿ ਆ ਕੇ ਦੂਜਾ ਇਨਾਮ ਵੀ ਪ੍ਰਾਪਤ ਕਰੋ ਜੀ।
ਧੌਣ ਤੇ ਗੋਡਾ।
ਲੰਗੋਟਾ ਖੁੱਲ ਗਿਆ। ਲੰਗੋਟ ਖੁੱਲ ਗਿਆ ਭਲਵਾਨ।
ਕੋਈ ਗੱਲ ਨਹੀਂ, ਜਦੋਂ ਆਵੇ ਧੌਣ ਤੇ ਗੋਡਾ, ਮੱਲ ਹੁੰਦਾ ਬੜਾ ਪਰੇਸ਼ਾਨ ਯਾਰੋ। ਜਦੋਂ ਵੱਜਦੀ ਹੈ ਪੱਕੀ ਢਾਕ ਸੱਜਣਾ, ਫਿਰ ਬੰਦਾ ਦੇਖੇ ਅਸਮਾਨ ਯਾਰੋ। ਇਹ ਦਾਅ ਬੜਾ ਕਸੂਤਾ ਹੈ, ਕਲਵਾ ਗੁੱਜਰ ਹੈ, ਨਾਲ ਕਹਿੰਦੇ ਕਿ ਗਣੇਸ਼ ਹੈ। ਆਹ ਮਹਾਰਾਸ਼ਟਰ ਦੀ ਧਰਤੀ ਹੈ। ਕੱਚੇ ਕੋਠੇ ਨੂੰ ਜੇਕਰ, ਇਹ ਬਲਵਿੰਦਰ ਝਿੰਗੜ ਸਾਹਿਬ ਕਹਿੰਦੇ ਕਿ ਸੁਣਾ ਦਿਓ ਕਿ ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਉਹ ਢਹਿੰਦਾ ਢਹਿੰਦਾ ਢਹਿ ਜਾਂਦਾ। ਉਹ ਚੁਗਲਖੋਰ ਨੂੰ ਜੇਕਰ ਰੋਕੀਏ ਨਾ, ਗੱਲ ਕਹਿੰਦਾ ਕਹਿੰਦਾ ਕਹਿ ਜਾਂਦਾ। ਪੂਰੀ ਅੱਗ ਜੇ ਭੱਠੇ ਨੂੰ ਨਾ ਦਈਏ, ਭੱਠਾ ਬਹਿੰਦਾ ਬਹਿੰਦਾ ਬਹਿ ਜਾਂਦਾ। ਪਹਿਲੀ ਉਮਰੇ ਜਿਹਦਾ ਨਾ ਵਿਆਹ ਹੋਵੇ, ਬੰਦਾ ਰਹਿੰਦਾ ਰਹਿੰਦਾ
ਰਹਿ ਜਾਂਦਾ।
ਲਓ, ਸਿਰੇ ਦੀ ਕੁਸ਼ਤੀ ਦੋਨੇ ਮੱਲਾਂ ਦੇ ਦਰਮਿਆਨ, ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਉੱਪਰਲੇ ਪਾਸੇ ਕਲਵਾ ਪਹਿਲਵਾਨ ਜੀ ਗੁੱਜਰ ਬਾਰਨ ਅਖਾੜਾ, ਥੱਲੇ ਪਾਸੇ ਗਣੇਸ਼ ਪਹਿਲਵਾਨ ਜੀ ਜਗਤਾਪ ਮਹਾਰਾਸ਼ਟਰ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਸਰਦਾਰ ਅਵਤਾਰ ਸਿੰਘ ਜੀ ਕੋਲਾ ਖੈਰਾ ਬੜੀਆ ਫਿਲੌਰ ਵਾਲੇ ਅੱਜ ਦੇ ਛਿੰਝ ਮੇਲੇ ਨੂੰ ਲਾਈਵ ਦੇਖ ਰਹੇ, ਉਹਨਾਂ ਦਾ ਧੰਨਵਾਦ ਹੈ। ਬਹੁਤ ਵੱਡੇ ਸਹਿਯੋਗ ਸਾਰੇ NRI ਭਰਾਵਾਂ ਦੇ। ਪਰ ਅੱਜ ਦੀ ਸਿਰੇ ਦੀ ਕੁਸ਼ਤੀ ਲਓ ਦੇਖਾਂਗੇ। ਉੱਪਰਲੇ ਪਾਸੇ ਕਲਵਾ ਗੁੱਜਰ ਕਰਾਉਂਦਾ ਬੱਲੇ ਬੱਲੇ ਤੇ ਥੱਲੜੇ ਪਾਸੇ ਮੱਲ ਇਸ ਵੇਲੇ ਕਹਿੰਦੇ ਵੱਡਾ ਮੱਲਾਂ ਦੇ ਵਿੱਚ ਨਾਮ ਦਾ ਗਣੇਸ਼ ਪਹਿਲਵਾਨ ਜਗਤਾਪ।
ਉਹ ਬਾਬਾ, ਬੱਸ ਕਰੋ ਹੁਣ, ਤੁਸੀਂ ਥੱਕ ਜਾਣਾ।
ਓ ਬਾਬਾ ਜੀ, ਬਹਿ ਜਾਓ।
ਬਹੁਤ ਵੱਡਾ ਸਤਿਕਾਰ। ਇਧਰਲੇ ਪਾਸੇ ਕੁਸ਼ਤੀ, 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 ਕੁਸ਼ਤੀ। ਆਹ ਸਵਾਦ ਵਧਿਆ ਪਿਆ, ਕੀ ਤੋਂ ਕੀ ਹੋ ਗਿਆ।
ਅਜੇ ਨਹੀਂ। ਆ ਹੋ ਗਈ ਬੱਲੇ ਬੱਲੇ, ਹੋ ਗਈ ਬੱਲੇ ਬੱਲੇ। ਆਹ ਕੁਸ਼ਤੀ ਲਈ ਤਾੜੀ ਮਾਰ ਦਿਓ ਜ਼ੋਰਦਾਰ।
ਓ ਪਰੇ ਹੋ ਜਾ।
ਬੱਲੇ ਬੱਲੇ। ਪਰ ਇਧਰਲੇ ਪਾਸੇ ਜੁੱਧ ਚੱਲਦਾ। ਜੇ ਸਵਾਦ ਆਉਂਦਾ ਤਾੜੀ ਮਾਰ ਦਿਓ ਦੋਨਾਂ ਮੁੰਡਿਆਂ ਦੇ ਲਈ। ਆਹ ਸਿਰਾ ਕਰਵਾ ਦਿੱਤਾ ਮੱਲਾਂ ਨੇ। ਉੱਪਰਲੇ ਪਾਸੇ ਕਲਵਾ ਪਹਿਲਵਾਨ ਗੁੱਜਰ, ਥੱਲੜੇ ਪਾਸੇ ਦੇਖਾਂਗੇ ਮਾਨਸ ਵਾਲੇ ਗਣੇਸ਼ ਜਗਤਾਰ। ਆਹ ਸਿਰੇ ਦੀ ਟੱਕਰ, ਸਿਰੇ ਦੀ ਕੁਸ਼ਤੀ। ਦੁਨੀਆ ਦੇ ਵੱਡੇ ਮੱਲ ਸਾਰੇ ਰੈਫਰੀ ਵੀਰਾਂ ਨੂੰ ਬੇਨਤੀ ਵੀ ਘੁੰਮ ਫਿਰ ਕੇ ਆਪਾਂ ਆਨੰਦ ਮਾਣੀਏ। ਵੱਡੀ ਕੁਸ਼ਤੀ ਚੱਲ ਰਹੀ ਹੈ। ਇਧਰਲੇ ਪਾਸੇ ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਰੁੰਡ ਤੇ ਮਰੁੰਡ ਜਿਹੜੇ ਰੁੱਖ ਹੋ ਗਏ, ਹੁਣ ਆਉਂਦੇ ਪਾਉਂਦੇ ਨਾ ਪਰਿੰਦੇ ਆਲ੍ਹਣੇ, ਜਿਹੜੇ ਰੱਖੇ ਨੇ ਸਾਂਭ ਕੇ ਸਰੀਰ ਮਿੱਤਰੋ, ਦੱਸੋ ਕਾਹਨੂੰ ਚਿੰਤਾ ਵਿੱਚ ਗਾਲਣੇ। ਮੇਰੇ ਨਾਲੋਂ ਵੱਧ ਗੁਆਂਢੀ ਕੋਲ ਆ, ਹਰ ਵੇਲੇ ਰਹਿੰਦੀ ਆ ਸ਼ਿਕਾਇਤ ਰੱਬ ਤੇ। ਚੱਲਦਾ ਜੇ ਹੁੰਦਾ ਵੱਸ ਬੰਦੇ ਦਾ, ਕੀਤੀ ਹੁੰਦੀ ਹਰ ਰੋਜ਼ ਪੰਚਾਇਤ ਰੱਬ ਤੇ। ਬਾਹਲਿਆਂ ਦੇ ਨਾਲੋਂ ਤੂੰ ਚੰਗਾ ਹੈ ਸੰਧੂਆ, ਹੋ ਕੇ ਪੋਜ਼ਿਟਿਵ ਸ਼ੁਕਰ ਮਨਾਈ ਜਾ, ਜੇ ਇਹ ਅੰਗ ਪੈਰ ਸਾਬਤੇ, ਹੋਰ ਦੱਸੋ ਚੜ੍ਹਨ ਲਈ ਬੰਝ ਚਾਹੀਦਾ। ਰੱਬ ਨੂੰ ਉਲਾਂਭੇ ਦੇਣ ਵਾਲਿਓ, ਓ ਤਾੜੀ! ਇਹ ਹੈ ਕਲਵਾ ਗੁੱਜਰ ਬਾਰਨ ਵਾਲਾ। ਆ ਸਿਰਾ ਕਰਵਾ ਗਿਆ, ਸਿਰਾ ਕਰਵਾ ਗਿਆ। ਮਾਰ ਦਿਓ ਤਾੜੀ, ਮੱਲ ਜੇਤੂ।